ਜਿਵੇਂ ਕਿ ਤੁਸੀਂ ਵੀਰ ਜੀ ਵੇਖ ਰਹੇ ਹੋਗੇ, ਆਪਣੇ ਲੰਗਰ ਦੀ ਸੇਵਾ ਜਿਹੜੇ ਨਿਭਾ ਰਹੇ ਆ, ਆਪਣੇ ਵੀਰ ਲੈ ਕੇ ਆਇਆ ਟਰੈਕਟਰ ਟਰਾਲੀ, ਤੇ ਟਰੈਕਟਰ ਲਗਭਗ ਚੜ੍ਹਾਈ ਤੋਂ ਚੜ੍ਹ ਨਹੀਂ ਰਿਹਾ। ਬਾਕੀ ਪਿੱਛੋਂ ਵੀ ਆਪਣੇ ਵੀਰ ਲੈ ਕੇ ਆਏ ਨੇ ਟਰੈਕਟਰ, ਤਾਂ ਕਿ ਟਰੈਕਟਰ ਨੂੰ ਅੱਗੇ ਤੁਰਿਆ ਜਾ ਸਕੇ ਤੇ ਪਿੰਡ ਕਾਵਾਂ ਵਾਲੇ ਕੁਛ ਇਸ ਦੇ ਇਸ ਤਰ੍ਹਾਂ ਦੇ ਪਿੰਡ ਉੱਥੇ ਜਾ ਕੇ। ਬਾਕੀ ਆ ਅੰਗਰੇਜ਼ਾਂ ਵੇਲੇ ਦੀ ਪੁਲ ਬਣੀ ਹੋਈ ਹੈ, ਬਹੁਤ ਮਜ਼ਬੂਤ ਹੈ, ਤੇ ਜੇ ਕੋਈ ਹੋਰ ਕਿਸੇ ਸਰਕਾਰਾਂ ਦੀ ਬਣੀ ਹੁੰਦੀ, ਹੁਣ ਨੂੰ ਇਹ ਢਹਿ ਜਾਣੀ ਸੀਗੀ, ਤੇ ਬਹੁਤ ਮਜ਼ਬੂਤੀ ਹੈ। ਬਾਕੀ ਧੱਕਾ ਲਾ ਰਹੇ ਨੇ ਆਪਣੇ ਵੀਰ। ਬਾਕੀ ਵੀਰ ਆਪਣੇ ਪਹੁੰਚ ਚੁੱਕੇ ਨੇ ਇੱਥੇ ਬਹੁਤ ਸੇਵਾ ਨਿਭਾਉਣ। ਜਿੱਥੋਂ ਵੀ ਆਪਣੇ ਵੀਰ ਆਏ ਨੇ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕੀਤਾ ਜਾਂਦਾ ਫਾਜ਼ਿਲਕਾ ਵੱਲੋਂ। ਤੇ ਜਿਹੜੇ ਕਿ ਆਪਣੇ ਵੀਰ ਪੰਜਾਬ ਦੇ ਹੱਕ ਲਈ ਲੜ ਰਹੇ ਨੇ ਸਾਰੇ, ਕਿਉਂਕਿ ਪੰਜਾਬ ਵਿੱਚ ਚੜ੍ਹਦੇ ਪੰਜਾਬ ਦਾ ਪਾਣੀ ਤੁਸੀਂ ਵੇਖ ਸਕਦੇ ਜੇ ਸਾਹਮਣੇ ਆ, ਪਿੰਡਾਂ ਦੇ ਪਿੰਡ ਤਬਾਹ ਹੋਏ ਪਏ ਆ। ਬਾਰਾਂ ਤੇਰਾਂ ਪਿੰਡ ਲੱਗਦੇ ਆ ਤੇ ਪਿੰਡ ਲੱਗਦੇ ਆ, ਤੇ ਜਿੱਥੇ ਬਹੁਤ ਬੁਰਾ ਹਾਲ ਹੋਇਆ ਪਿਆ। ਤੇ ਵੇਖ ਸਕਦੇ ਜੇ ਟਰੈਕਟਰ ਨੂੰ, ਜਿਹੜਾ ਕਿ ਟਰੈਕਟਰ। ਬਾਕੀ ਯਾਰ ਆਹ ਬਹੁਤ ਖਤਰਨਾਕ ਕੰਮ ਹੈਗਾ। ਪਿੱਛੋਂ ਟਰੈਕਟਰ ਨੂੰ ਧੱਕਾ ਲਾਉਣਾ ਆਪਣਾ। ਬਾਕੀ ਯਾਰ ਵੇਖ ਸਕਦੇ ਤੁਸੀਂ ਆਪਣੇ ਵੀਰ ਜਿੰਨੇ ਵੀ ਆ, ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਵੀਰਾਂ ਨੂੰ ਵੀ, ਆਪਣੇ ਜਿਹੜੇ ਲੰਗਰ ਪਾਣੀ ਦੀ ਸੇਵਾ ਨਿਭਾ ਰਹੇ ਆ। ਤੇ ਧੱਕਾ ਸਾਰਿਆਂ ਨੂੰ ਲਾਉਣਾ ਪੈਣਾ, ਰਲ ਕੇ ਕੰਮ ਚੱਲਣਾ ਹੈ।
ਮੀਡੀਆ।
ਤੇ ਵੇਖ ਸਕਦੇ ਜੀ ਆਪਣੇ ਵੀਰ ਮੀਡੀਆ ਵਾਲੇ ਵੀ ਪਹੁੰਚ ਚੁੱਕੇ ਨੇ ਕੈਮਰੇ ਕੁਮਰੇ ਲੈ ਕੇ, ਕਿਉਂਕਿ ਯਾਰ ਦਿਖਾਉਣਾ ਵੀ ਪੈਂਦਾ ਨਾ, ਤੇ ਸਾਰਿਆਂ ਨੇ ਟੀ ਆਰ ਪੀ ਲੈਣੀ ਹੈ, ਇੱਥੋਂ ਹੀ ਲੈਣੀ ਹੈ।